Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਚਰਨਾਂ ਪਾਸ ਨਮਸਕਾਰ ਹੈ। ਗੁਰੂ ਮਹਾਰਾਜ ਜੀ ਦੀਆਂ ਦੱਸੀਆਂ ਹੋਈਆਂ ਪੁਰਾਤਨ ਵਿਧੀਆਂ ਦੇ ਵਿੱਚੋਂ ਅੱਜ ਆਪ ਜੀ ਦੇ ਚਰਨਾਂ ਵਿੱਚ ਇੱਕ ਬੇਨਤੀ ਕਰਨੇ ਆ, ਆਪ ਜੀ ਪ੍ਰਵਾਨ ਕਰਿਓ। ਸੰਗਤ ਜੀ, ਜੀਵਨ ਦੇ ਵਿੱਚ, ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਹਰ ਮਨੁੱਖ ਦੇ ਜੀਵਨ ਦੇ ਵਿੱਚ ਵਾਧੇ ਘਾਟੇ ਜੋ ਆਮ ਤੌਰ ਤੇ ਚੱਲਦੇ ਰਹਿੰਦੇ ਨੇ, ਮੁਸ਼ਕਲਾਂ, ਤਕਲੀਫਾਂ, ਦੁੱਖ, ਪਰੇਸ਼ਾਨੀਆਂ ਜੋ ਚੱਲਦੀਆਂ ਰਹਿੰਦੀਆਂ ਨੇ, ਉਹਨਾਂ ਦਾ ਹਰ ਕੋਈ ਹੱਲ ਸਮਾਧਾਨ ਲੱਭਣ ਦੀ ਕੋਸ਼ਿਸ਼ ਆਪਣੇ ਤਲ ਤੇ ਕਰਦਾ ਹੈ। ਉਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਮਹਾਰਾਜ ਜੀਆਂ ਨੇ ਆਪਣੇ ਸਿੱਖ ਸੰਗਤਾਂ ਨੂੰ ਬਹੁਤ ਵਿਧੀਆਂ ਦੱਸੀਆਂ ਨੇ। ਉਹਨਾਂ ਵਿੱਚੋਂ ਇੱਕ ਵਿਧੀ ਇਹ ਵੀ ਹੈ ਸੰਗਤ ਜੀ, ਜੇ ਆਪ ਜੀ ਦਾ ਕੋਈ ਵੀ ਐਸਾ ਕਾਰਜ ਹੈ, ਕੋਈ ਪਰੇਸ਼ਾਨੀ ਹੈ ਜੋ ਕਿ ਹੱਲ ਨਹੀਂ ਹੋ ਰਹੀ, ਤੇ ਸੰਗਤ ਜੀ ਆਪ ਜੀ ਇਹ ਕਾਰਜ ਸਿਰੇ ਚੜ੍ਹਾਉਣ ਵਾਸਤੇ ਇਹ ਕਰਨਾ ਹੈ ਕਿ ਪੰਜ ਪਿਆਰੇ ਜੋ ਕਿ ਰਹਿਤ ਮਰਿਆਦਾ ਵਿੱਚ ਵਿਚਰਦੇ ਹੋਣ, ਆਪ ਜੀ ਪੰਜਾਂ ਪਿਆਰਿਆਂ ਨੂੰ ਆਪਣੇ ਘਰ ਪ੍ਰਸ਼ਾਦੇ ਦੀ ਸੇਵਾ ਕਰਨੀ ਹੈ, ਜੋ ਵੀ ਆਪ ਜੀ ਦੀ ਸ਼ਰਧਾ ਹੋਵੇ। ਉਸ ਤੋਂ ਉਪਰੰਤ ਉਹਨਾਂ ਪੰਜਾਂ ਪਿਆਰਿਆਂ ਦੇ ਜੋ ਵਸਤਰ ਨੇ, ਆਪ ਜੀ ਉਹ ਭੇਟਾ ਕਰਨੇ ਤੇ ਯਥਾ ਸ਼ਕਤ ਧਨ ਜੋ ਵੀ ਆਪ ਜੀ ਸ਼ਰਧਾ ਭਾਵਨਾ ਦੇ ਨਾਲ ਉਹਨਾਂ ਨੂੰ ਭੇਟਾ ਕਰਨਾ ਚਾਹੁੰਦੇ ਹੋ, ਆਪਣੀ ਸਮਰੱਥਾ ਦੇ ਅਨੁਸਾਰ ਉਹ ਭੇਟਾ ਕਰੋ। ਤੇ ਗੁਰੂ ਮਹਾਰਾਜ ਜੀ ਦੀ ਅੱਗੇ ਆਪ ਜੀ ਉਹਨਾਂ ਪੰਜਾਂ ਪਿਆਰਿਆਂ ਵੱਲੋਂ ardas ਬੇਨਤੀ ਕਰੋ। ਸੰਗਤ ਜੀ, ਆਪ ਜੀ ਦਾ ਹਰ ਅੜਿਆ ਹੋਇਆ ਜਿਹੜਾ ਕਾਰਜ ਹੈ, ਮਹਾਰਾਜ ਆਪਣੀ ਕਿਰਪਾ ਦੇ ਨਾਲ ਉਹਨੂੰ ਸਿਰੇ ਚੜ੍ਹਾਉਣਗੇ, ਆਪ ਜੀ ਦੀ ਦੁੱਖ ਤਕਲੀਫ ਦਾ ਨਿਪਟਾਰਾ ਕਰਨਗੇ। ਆਪ ਜੀ ਕਿਰਪਾ ਕਰਕੇ ਜੇ ਆਪਣੀਆਂ ਦੁੱਖਾਂ ਤੋਂ ਬਹੁਤ ਹਾਰ ਚੁੱਕੇ ਹੋ ਤੇ ਕਿਰਪਾ ਕਰਕੇ ਇਹ ਵਿਧੀ ਅਪਣਾ ਕੇ ਵੇਖੋ, ਗੁਰੂ ਮਹਾਰਾਜ ਆਪ ਜੀ ਦੀ ਚੜ੍ਹਦੀ ਕਲਾ ਕਰਨਗੇ, ਕਿਉਂਕਿ ਪੰਜਾਂ ਦੇ ਵਿੱਚ ਗੁਰੂ ਮਹਾਰਾਜ ਆਪ ਵਰਤਦੇ ਨੇ ਤੇ ਉਹਨਾਂ ਦੀ ardas ਦਰਗਾਹੇ ਪ੍ਰਵਾਨ ਹੁੰਦੀ ਹੈ। ਆਪ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਸ਼ਮਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।